ਸਰ, ਦੱਸ ਦਿਓ ਕਿਵੇਂ ਦਾ ਸਮਰਥਨ ਮਿਲਿਆ ਬੱਬੂ ਜੀ ਨੂੰ ਪਿੰਡਾਂ ਵਿੱਚ?
ਦੇਖੋ, ਸਵੇਰ ਦੇ ਅਸੀਂ ਲਗਾਤਾਰ ਪ੍ਰੋਗਰਾਮਾਂ ਦੇ ਵਿੱਚ ਆ। ਸਾਡਾ ਅੱਜ ਦੀ ਜੋ ਚੌਥਾ ਪ੍ਰੋਗਰਾਮ ਹੈ ਅੱਜ ਦਿਨੇਸ਼ ਸਿੰਘ ਬੱਬੂ ਜੀ ਦਾ, ਔਰ ਵੱਖ-ਵੱਖ ਪਿੰਡਾਂ 'ਚ ਬਰਨਾਲੇ ਗਏ, ਹਰਦਾਨ ਗਏ ਔਰ ਪੂਰੋਵਾਲ ਰਾਈਆਂ, ਉਸ ਤੋਂ ਬਾਅਦ ਅਲੀਸ਼ੇਰ ਅੱਜ ਪਹੁੰਚੇ ਅਸੀਂ ਚੌਥੇ ਪ੍ਰੋਗਰਾਮ 'ਚ। ਔਰ ਇਹਦਾ ਮਤਲਬ ਜੇ ਅੱਜ ਪਿੰਡਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਹੇ ਆ, ਵੱਡੇ ਪ੍ਰੋਗਰਾਮ ਹੋ ਰਹੇ ਆ, ਇੱਥੋਂ ਪਤਾ ਲੱਗਦਾ ਕਿ ਜਿਹੜੇ ਪੰਜਾਬ ਦੇ ਲੋਕਾਂ ਨੇ ਔਰ ਦੇਸ਼ ਦੇ ਲੋਕਾਂ ਨੇ ਔਰ ਖਾਸ ਕਰਕੇ ਗੁਰਦਾਸਪੁਰ ਵਿਧਾਨ ਸਭਾ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਜਿਹੜਾ ਗੁਰਦਾਸਪੁਰ ਦੇ ਵਿੱਚ ਜਿਹੜਾ ਲੋਕ ਸਭਾ ਉਮੀਦਵਾਰ ਨੇ ਸਾਡੇ ਦਿਨੇਸ਼ ਸਿੰਘ ਬੱਬੂ ਜੀ ਨੂੰ ਫਿਰ ਵੱਡੀ ਲੀਡ ਦੇ ਨਾਲ ਜਿਤਾ ਕੇ ਜਿਹੜਾ ਪਾਰਲੀਮੈਂਟ 'ਚ ਭੇਜਣ ਦਾ ਮਨ ਬਣਾ ਚੁੱਕੇ ਨੇ ਲੋਕ।
ਕਿਹੜੇ ਕੋਈ ਮੁੱਦੇ ਅਹਿਮ ਰਹਿਣਗੇ ਜਦੋਂ ਜੇ ਬੱਬੂ ਜੀ ਜਿੱਤ ਜਾਂਦੇ ਆ ਤੇ ਉਹ ਲਿਆਉਣਗੇ?
ਦੇਖੋ, ਜਿਹੜਾ ਐਮਪੀ ਸਾਹਿਬ ਦੇ ਜਿਹੜੇ ਕੰਮ ਹੁੰਦੇ ਨੇ, ਜੋ ਵੀ ਮੈਂਬਰ ਪਾਰਲੀਮੈਂਟ ਦੇ ਕੰਮ ਨੇ, ਚਾਹੇ ਉਹ ਚੰਗੀ ਇੰਡਸਟਰੀ ਨੂੰ ਲੈ ਕੇ ਆਉਣ ਦੀ ਗੱਲ ਕਰੀਏ, ਚੰਗੀ ਚਾਹੇ ਤਾਂ ਲੋਕਾਂ ਦੀ ਸਿਹਤ ਸਹੂਲਤ ਦੀ ਗੱਲ ਕਰੀਏ ਅਸੀਂ, ਔਰ ਇਹੀ ਵੱਡੇ ਮੁੱਦੇ ਰਹਿਣਗੇ ਸਾਡੇ ਵੱਲੋਂ ਕਿ ਜਿਹੜੀ ਬੇਰੁਜ਼ਗਾਰੀ ਦੀ ਗੱਲ ਕਰਾਂਗੇ ਅਸੀਂ ਕਿ ਕਿੱਦਾਂ ਬੇਰੁਜ਼ਗਾਰੀ ਖਤਮ ਕੀਤੀ ਜਾ ਸਕਦੀ ਹੈ। ਤੇ ਇਹਦੇ ਸੰਬੰਧ ਦੇ ਵਿੱਚ ਸਾਰੀ ਜਿਹੜੇ ਵੱਡੇ ਹੀ ਸਾਰੇ ਜੋ ਵੀ ਗੱਲ ਕਰਾਂਗੇ।
ਵਰਕਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਰਕਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਹੁਣ ਤਗੜੇ ਹੋ ਕੇ ਜਿੰਨਾ ਵੀ ਸਮਾਂ ਬਚਿਆ, ਇਹ ਮੌਕੇ ਬਾਰ-ਬਾਰ ਨਹੀਂ ਮਿਲਣੇ, ਔਰ ਜਿੰਨਾ ਇਮਾਨਦਾਰ ਔਰ ਕੰਮ ਕਰਨ ਵਾਲੀ ਸ਼ਖਸੀਅਤ ਜਿਹੜੀ ਅੱਜ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਕੀਤਾ, ਗੁਰਦਾਸਪੁਰ ਦੇ ਲੋਕਾਂ ਦੀ ਜੋ ਮੰਗ ਸੀ ਕਿ ਸਾਨੂੰ ਲੋਕਲ ਕੈਂਡੀਡੇਟ ਦਿੱਤਾ ਜਾਵੇ, ਅੱਜ ਉਹ ਪਾਰਟੀ ਨੇ ਸਾਡੀ ਮੰਗ ਨੂੰ ਪੂਰਾ ਕੀਤਾ। ਔਰ ਹੁਣ ਸਾਡਾ ਫਰਜ਼ ਬਣਦਾ ਗੁਰਦਾਸਪੁਰ ਦੇ ਲੋਕਾਂ ਦਾ, ਵੋਟਰਾਂ ਦਾ, ਕਿ ਤਗੜੇ ਹੋ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੀਏ, ਜੋ ਗੁਰਦਾਸਪੁਰ ਦੀ ਆਵਾਜ਼ ਨੂੰ ਬੁਲੰਦ ਕਰ ਸਕਣ।
ਸਰ, ਬੱਬੂ ਜੀ ਨੂੰ ਕਿਵੇਂ ਦਾ ਸਾਥ ਮਿਲਿਆ ਪਿੰਡਾਂ ਵਿੱਚ?
ਮੈਂ ਜੇ ਬਤੌਰ ਮੰਡਲ ਪ੍ਰਧਾਨ ਜੌੜਾ ਛੱਤਰਾ ਹੀਰਾ ਲਾਲ, ਜਦੋਂ ਦੇ ਦਿਨੇਸ਼ ਬੱਬੂ ਜੀ ਨੂੰ ਟਿਕਟ ਅਨਾਉਂਸ ਹੋਈ ਦੀ ਆ, ਉਦੋਂ ਤੋਂ ਹੀ ਅਸੀਂ ਵੱਖ-ਵੱਖ ਪਿੰਡਾਂ ਵਿੱਚ ਲਗਾਤਾਰ ਰੈਲੀਆਂ ਕਰ ਰਹੇ ਹਾਂ ਔਰ ਸਾਨੂੰ ਪਿੰਡ ਦੇ ਲੋਕਾਂ ਦਾ ਬਹੁਤ ਵਧੀਆ ਸਮਰਥਨ ਮਿਲ ਰਿਹਾ ਵਾ, ਕਿਉਂਕਿ ਹੁਣ ਤੱਕ ਅਸੀਂ ਬੱਬੂ ਜੀ ਦੀ ਆਪਣੇ ਜੌੜੇ ਮੰਡਲ ਦੇ ਵਿੱਚ 4 ਰੈਲੀਆਂ ਕਰਾ ਚੁੱਕੇ ਹਾਂ ਅਤੇ 4 ਰੈਲੀਆਂ ਇਹਨਾਂ ਦੀ ਮਿਸਿਸ ਦੀ ਕਰਵਾ ਚੁੱਕੇ ਹਾਂ। ਹਰ ਪਿੰਡ ਦੇ ਵਿੱਚ, ਜਿਸ ਜਿਸ ਪਿੰਡ ਦੇ ਵਿੱਚ ਵੀ ਗਏ ਹਾਂ, ਸਾਨੂੰ ਭਰਵਾਂ ਹੁੰਗਾਰਾ ਮਿਲਿਆ ਵਾ ਔਰ ਲੋਕੀ ਦਿਨੇਸ਼ ਬੱਬੂ ਜੀ ਨੂੰ ਵੀ ਉਹਨੇ ਸਾਫ਼ ਸੁਥਰੀ ਛਵੀ ਨੂੰ ਬਹੁਤ ਪਸੰਦ ਕਰਦੇ ਨੇ। ਪਲੱਸ ਨਰਿੰਦਰ ਮੋਦੀ ਜੀ ਨੇ ਜੋ 10 ਸਾਲਾਂ ਵਿੱਚ ਦੇਸ਼ ਦੇ ਵਿਕਾਸ ਲਈ ਤੇ ਰਾਸ਼ਟਰ ਹਿੱਤ ਲਈ ਕੰਮ ਕੀਤੇ ਨੇ, ਲੋਕੀ ਉਹਨਾਂ ਦੇ ਕੰਮਾਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਉਤਸ਼ਾਹਿਤ ਨੇ। ਉਹ ਬਹੁਤ ਜ਼ਿਆਦਾ ਲੋਕਾਂ ਵਿੱਚ ਕਰੇਜ਼ ਆ ਵੀ ਠੀਕ ਆ ਜੀ, ਅਸੀਂ ਇਸ ਵਾਰੀ ਜਿਹੜੇ ਆ ਕਮਲ ਦੇ ਫੁੱਲ ਦੇ ਬਟਨਾਂ ਨੂੰ ਦਬਾ ਕੇ ਅਸੀਂ ਮੋਦੀ ਜੀ ਨੂੰ ਕਾਮਯਾਬ ਕਰਨਾ ਜੀ। ਹਾਂਜੀ।